ਜਿਲਾ ਕਾਂਗਰਸ ਕਮੇਟੀ ਫ਼ਤਹਿਗੜ੍ਹ ਸਾਹਿਬ ने जिला प्रधान सिकंदर सिंह के नेतृत्व में प्रदर्शन किया। इसके बाद डिप्टी कमिश्नर फतेहगढ़ साहिब को एक मांग पत्र भी सौंपा। इस दौरान सिकंदर सिंह और कुलमान सिंह नागरा ने विरोध प्रदर्शन किया और पंजाब के मुख्यमंत्री भगवंत सिंह मान का पुतला फूंका और कहा कि कांग्रेस नायक राहुल गांधी और मुख्यमंत्री द्वारा की गई टिप्पणी निंदनीय है और कहा कि कांग्रेस के हीरो राहुल गांधी और मुख्यमंत्री की टिप्पणियां निंदनीय है, क्योंकि मुख्यमंत्री के पद पर बैठे भगवंत मान को यह पसंद नहीं है कि वो किसी की गरिमा के बारे में कुछ कहें। आगे मीडिया से बातचीत करते हुए जिला अध्यक्ष सिकंदर सिंह और कुलमन सिंह नागरा ने क्या कहा, सुने साहिब मार्कन की इस रिपोर्ट में।
ਭਗਵੰਤ ਮਾਨ ਨੇ ਬਹੁਤ ਘਿਰਣੀ ਹਰਕਤ ਕੀਤੀ ਹੈ। ਪਾਰਟੀਆਂ ਦੇ ਵਿੱਚ ਲੀਡਰ ਹੁੰਦੇ ਨੇ, ਪਰ ਇੱਕ ਬੰਦੇ ਤੇ, ਸਾਡੇ ਲੀਡਰ ਰਾਹੁਲ ਗਾਂਧੀ ਜੀ ਤੇ, ਜੋ ਨੈਸ਼ਨਲ ਲੈਵਲ ਦੇ ਲੀਡਰ ਨੇ, ਉਹਨਾਂ ਤੇ ਕਿੰਤੂ ਪਰੰਤੂ ਕੀਤਾ ਹੈ। ਕਦੇ ਉਸ ਨੂੰ ਕਿਹਾ ਵੀ ਚੰਦਰਯਾਨ ਉੱਤੇ ਆਇਆ ਤੇ ਇਹ ਲੈਂਡ ਨਹੀਂ ਕਰ ਸਕਦਾ, ਇਹ ਕਦੇ ਪ੍ਰਾਈਮ ਮਿਨਿਸਟਰ ਨਹੀਂ ਬਣ ਸਕਦਾ। ਇਹਨੂੰ ਪੁੱਛਿਆ ਜਾਏ, ਇਹ ਗਾਉਣ ਵਾਲਾ ਸੀ, ਇਹਨੂੰ ਪਤਾ ਸੀ ਮੈਂ ਇੱਥੇ ਮੁੱਖ ਮੰਤਰੀ ਬਣ ਜਾਣਾ ਹੈ। ਤੇ ਇਹੋ ਜਿਹਾ ਵਿਅਕਤੀ ਜਿਹਦਾ ਆਪਣਾ ਲੈਵਲ ਗਾਉਣ ਵਾਲਿਆਂ ਦਾ ਹੈ, ਉਹ ਰਾਹੁਲ ਗਾਂਧੀ ਦੇ ਉੱਤੇ ਕਿੰਤੂ ਪਰੰਤੂ ਕਰ ਰਿਹਾ। ਕਦੇ ਉਹਨੂੰ ਕਹਿ ਰਿਹਾ ਬਾਹਰ ਚਲਾ ਗਿਆ, ਪਾਰਲੀਮੈਂਟ ਚੋਂ ਉੱਠ ਕੇ ਚਲਾ ਗਿਆ। ਇਹ ਜਦੋਂ ਜਿਹੜਾ ਵੱਡਾ ਵੱਡਾ ਲੀਡਰ ਹੁੰਦਾ ਹੈ, ਉਹਦੀਆਂ ਉਨੀਆਂ ਹੀ ਮਜਬੂਰੀਆਂ ਹੋ ਜਾਂਦੀਆਂ ਦੂਰ ਦਰਾਡੇ ਜਾਣ ਦੇ। ਇਹ ਤਾਂ ਹੈ ਨਹੀਂ ਦਿੱਲੀ ਦੇ ਵਿੱਚ ਹੀ ਬੈਠ ਕੇ ਸਾਰਾ ਕੰਮ ਚਲਾਉਣਾ। ਉਹਨੇ ਤਾਂ ਵਰਲਡ ਲੈਵਲ ਤੇ ਕਾਂਗਰਸ ਦੇ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਜਾਣਾ। ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਹੈ, ਇਹਦੇ ਉਹਦੇ ਪ੍ਰਤੀ ਇੰਨਾ ਕਿੰਤੂ ਪਰੰਤੂ ਬੋਲਿਆ ਹੈ, ਜਿਹੜਾ ਕਿ ਕਾਂਗਰਸ ਪਾਰਟੀ ਇਸ ਗੱਲ ਨੂੰ ਸਹਿ ਨਹੀਂ ਸਕਦੀ ਵੀ ਸਾਡੇ ਲੀਡਰ ਦੇ ਪ੍ਰਤੀ ਕੋਈ ਇਹੋ ਜਿਹੇ ਘਿਨਾਉਣੇ ਸ਼ਬਦ ਬੋਲੇ। ਤੇ ਇਸ ਕਰਕੇ ਅੱਜ ਅਸੀਂ District Congress Committee ਵੱਲੋਂ ਹੁਕਮਾਰ ਸਾਰੇ ਜਿੰਨੇ ਵੀ ਸਾਡੇ ਲੀਡਰ ਕੋਲ ਬੈਠੇ ਨੇ, ਨਾਗਰਾ ਸਾਹਿਬ ਦੇ ਸੁਪੁੱਤਰ ਇੱਥੇ ਆਏ ਨੇ, ਕੁਲਮਨ ਨਾਗਰਾ ਸਾਹਿਬ ਔਰ ਚੌਹਾਨ ਸਾਹਿਬ ਆਏ ਨੇ ਤੇ ਬੀਬੀ ਢੋਲੇਵਾਲ ਸਾਹਿਬ ਆਏ ਨੇ। ਪਾਰਟਿਕੂਲਰ ਅਮਲੋਹ ਤੋਂ ਨਾਭਾ ਸਾਹਿਬ ਕਾਕਾ ਜੀ ਦੇ ਉੱਥੇ ਫੰਕਸ਼ਨ ਰੱਖੇ ਹੋਏ ਸੀ, ਜਿਨ੍ਹਾਂ ਨੇ ਉੱਥੇ ਫੰਕਸ਼ਨ ਤੇ ਜਾਣਾ ਸੀ, ਲੇਕਿਨ ਉਹਨਾਂ ਦੀ ਸਾਰੀ ਸਮੁੱਚੀ ਟੀਮ, ਸੰਜੀਵ ਤੱਤੇ ਹੋਣੀ ਸਭ ਇੱਥੇ ਆਏ ਨੇ।
ਠੀਕ ਹੈ ਜੀ।
ਅੱਜ ਅਸੀਂ ਜਿਹੜਾ ਹੈਗਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਇਹ ਹਰਕਤ ਦੇ ਖਿਲਾਫ, ਉਹਦੀ ਇਹ ਘਿਨਾਉਣੀ ਸ਼ਬਦਾਂ ਦੇ ਖਿਲਾਫ ਆਪਣੇ ਲੀਡਰ ਦੇ ਹੱਕ 'ਚ ਅੱਜ ਧਰਨਾ ਦਿੱਤਾ ਹੈ ਔਰ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਹੈ। ਇਹ ਤਾਂ ਇੱਕ ਗੱਲ ਹੈ, ਜੇ ਅੱਜ ਇਹਨੂੰ ਮੂੰਹ 'ਚੋਂ ਆਵਾਜ਼ ਵੀ ਕੱਢੇਗਾ, ਸਾਰਾ ਪੰਜਾਬ ਕੀ ਸਾਰਾ ਹਿੰਦੁਸਤਾਨ ਇਹਨਾਂ ਦੇ ਖਿਲਾਫ ਇਕੱਠਾ ਹੋ ਕੇ ਨਾਰਾ ਲਾਏਗਾ। ਹੈ ਤਾਂ ਇਹ ਹੁਣ 4 ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ, ਥੋੜੇ ਜਿਹੇ ਦਿਨ ਨੇ ਭੜਕੇ ਨੇ, ਉਹਨਾਂ ਦੇ ਜਾਣ ਹੀ ਵਾਲੇ ਨੇ, ਭੜਕੇ ਹੋਏ ਨੇ, ਜਿਸ ਕਰਕੇ ਊਟ ਪਟਾਂਗ ਸ਼ਬਦਾਂ ਦੇ ਨਾਲ ਦੂਜਿਆਂ ਨੂੰ ਥੱਲੇ ਨੀਵਾਂ ਕਰਨਾ ਚਾਹੁੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਦਾ ਜਿਹੜਾ ਜਿਲਾ ਕਾਂਗਰਸ ਕਮੇਟੀ ਵੱਲੋਂ ਜਿਹੜਾ ਇਕੱਠ ਤੁਸੀਂ ਇੱਥੇ ਦੇਖ ਰਹੇ ਹੋ, ਜਿਹਦੇ ਵਿੱਚ ਸਾਰੇ ਹੀ ਮੋਤਬਰ ਜ਼ਿਲ੍ਹੇ ਦੇ ਵੱਖ-ਵੱਖ ਸੰਗਠਨਾਂ ਦੇ ਪ੍ਰਧਾਨ ਇਕੱਠੇ ਹੋਏ ਨੇ। ਅੱਜ ਮੇਨ ਮੁੱਖ ਕਾਰਨ ਇਹੀ ਹੈ, ਜਿਹੜਾ ਭਗਵੰਤ ਸਿੰਘ ਮਾਨ ਦਾ ਰਾਹੁਲ ਗਾਂਧੀ ਜੀ ਦੇ ਵਿਰੁੱਧ ਜਿਹੜਾ ਬਿਆਨ ਆਇਆ ਹੈ, ਜਿਹਦੇ ਵਿੱਚ ਉਹਨਾਂ ਦੇ ਖਿਲਾਫ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਪਹਿਲੀ ਗੱਲ, ਉਹ ਮੁੱਖ ਮੰਤਰੀ ਨੂੰ ਇਹੋ ਜਿਹੀ ਸਟੇਟਮੈਂਟ ਦੇਣੀ ਸ਼ੋਭਾ ਨਹੀਂ ਕਰਦੀ ਜਿਹੜਾ ਸਟੇਟ ਨੂੰ ਹੈੱਡ ਕਰ ਰਿਹਾ ਹੋਵੇ। ਦੂਜੀ ਗੱਲ, ਉਸ ਬੰਦੇ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਦੋਂ ਉਹਨੂੰ ਲੋੜ ਪਵੇ ਤੇ ਤੂੰ ਉਸ ਬੰਦੇ ਦੇ ਪੈਰਾਂ ਤੇ ਵੀ ਜਾ ਕੇ ਗਿਰ ਜਾਵੇਂ, ਤੇ ਜਦੋਂ ਤੈਨੂੰ ਕੋਈ ਲੋੜ ਨਹੀਂ, ਤੇਰੀ ਪਾਰਟੀ ਨੂੰ ਕੋਈ ਲੋੜ ਨਹੀਂ, ਉਦੋਂ ਤੂੰ ਜਦੋਂ ਤੇਰਾ ਮਨ ਕਰੇ ਸ਼ਾਮ ਨੂੰ ਜਿਹੋ ਜਿਹੀ ਤੂੰ ਦਾਰੂ ਪੀਤੀ ਹੋ ਜਾਂ ਸਵੇਰੇ ਦੇ ਹੋ ਜਾਂ ਤੇਰਾ ਬਿਆਨ ਨਿਕਲ ਆਉਂਦਾ ਹੈ। ਇਹਨਾਂ ਬਿਆਨਾਂ ਦੇ ਖਿਲਾਫ ਹੀ ਅੱਜ ਜ਼ਿਲ੍ਹੇ ਫ਼ਤਹਿਗੜ੍ਹ ਸਾਹਿਬ ਕਾਂਗਰਸ ਕਮੇਟੀ ਅੱਜ ਇਕੱਠੀ ਹੋਈ, ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ, ਇੱਕ ਸੁਨੇਹਾ ਦਿੱਤਾ ਗਿਆ ਕਿ ਤੁਹਾਡੇ ਕੋਈ ਵੀ ਸਟੇਟਮੈਂਟ ਦੇਣ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿੱਥੇ ਮਰਜ਼ੀ ਸਾਨੂੰ ਤੁਹਾਡੇ ਖਿਲਾਫ ਧਰਨਾ ਲਾਉਣਾ ਪਵੇ, ਅਸੀਂ ਇਕਜੁੱਟ ਹੋ ਕੇ ਪੂਰਾ ਸੰਗਠਨ ਪੂਰਾ ਤਿਆਰ ਹੈ। ਸਾਨੂੰ ਅਜਮਾਉਣ ਦੀ, ਸਾਨੂੰ ਪਰਖਣ ਦੀ ਬਾਹਲੀ ਕੋਸ਼ਿਸ਼ ਨਾ ਕਰੋ।
ਠੀਕ।